ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਪਿੰਡ ਜੱਸੀ ਪੋ ਵਾਲੀ ਦੀ ਨਗਰ ਪੰਚਾਇਤ ਅਤੇ ਪਿੰਡ ਵਾਸੀਆਂ ਵੱਲੋਂ ਕੱਢਿਆ ਗਿਆ ਇੱਕ ਵਿਸ਼ਾਲ ਨਗਰ ਕੀਰਤਨ, ਜਿਸ ਦੇ ਵਿੱਚ ਪੰਜ ਪਿਆਰਿਆਂ ਵੱਲੋਂ ਕੀਤੀ ਗਈ ਅਗਵਾਈ। ਦੱਸ ਦਈਏ ਕਿ ਮੰਗਲਵਾਰ ਨੂੰ 4 ਵਜੇ ਦੇ ਲਗਭਗ ਇਹ ਨਗਰ ਕੀਰਤਨ ਬਠਿੰਡਾ ਦੇ ਜੱਸੀ ਪੋ ਵਾਲੀ ਚੌਂਕ ਦੇ ਵਿੱਚ ਪਹੁੰਚਿਆ, ਜਿੱਥੇ ਇਸ ਮੌਕੇ ਬੁਲਾਰਿਆਂ ਨੇ ਬੋਲਦਿਆਂ ਕਿਹਾ ਕਿ ਉਹਨਾਂ ਵੱਲੋਂ ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਤੇ ਇਹ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਜਿਸ ਦੀ ਅਗਵਾਈ ਪੰਜ ਪਿਆਰਿਆਂ ਵੱਲੋਂ ਕੀਤੀ ਗਈ ਤੇ ਜਗ੍ਹਾ ਜਗ੍ਹਾ ਤੇ ਰਸਤੇ ਦੇ ਵਿੱਚ ਲੰਗਰਾਂ ਦੇ ਪ੍ਰਬੰਧ ਕੀਤੇ ਗਏ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਜੱਸੀ ਪੋ ਵਾਲੀ ਚੌਂਕ ਦੀਆਂ ਤਸਵੀਰਾਂ, ਜਿੱਥੇ ਇਹ ਵਿਸ਼ਾਲ ਇਹ ਨਗਰ ਕੀਰਤਨ ਪਿੰਡ ਜੱਸੀ ਪੋ ਵਾਲੀ ਤੋਂ ਇਹ ਆਪਣਾ ਕੱਢਿਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਆਪਣੀ ਹਾਜ਼ਰੀ ਇਸ ਦੇ ਵਿੱਚ ਲਵਾਈ ਹੈ।
ਸਰ, ਕੀ ਨਾਮ ਆ ਤੁਹਾਡਾ, ਕੀ ਨਾਮ?
ਇਹ ਬਾਈ ਜੀ, ਮੇਰਾ ਨਾਮ ਸੁਖਜੀਤ ਸਿੰਘ ਨੰਬਰਦਾਰ, ਪਿੰਡ ਜੱਸੀ ਪੋ ਵਾਲੀ। ਬਾਈ ਖਾਲਸਾ ਤੇ ਵਾਹਿਗੁਰੂ ਜੀ ਫਤਿਹ। ਯਾਨੀ ਕਿ ਆਪਣੇ ਗੁਰੂ ਸਿੰਘ ਦਾ ਗੁਰਪੁਰਬ ਅਸੀਂ ਸਾਲ ਬਾਅਦ ਮਨਾਉਂਦੇ ਹੁੰਦੇ ਜੀ। 5 ਤਰੀਕ ਦਾ ਸਾਡੇ ਭੋਗ ਹੁੰਦਾ ਤੇ 2 ਤਰੀਕ ਦਾ ਗੁਰਪੁਰਬ ਹੁੰਦਾ ਗਾ, ਤੇ ਉਹਦੇ ਕਰਕੇ ਸਾਰੇ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਆ। ਗੁਰੂ ਗੋਬਿੰਦ ਸਿੰਘ ਦੀ ਸਿੱਖਿਆ ਤੇ ਅਸੀਂ ਚੱਲਣ ਦਾ ਅਮਲ ਕਰੀਏ, ਜੋ ਉਹਨਾਂ ਨੇ ਲੋਕਾਂ ਲਈ ਕੁਰਬਾਨੀਆਂ ਕੀਤੀਆਂ ਜਾਂ ਸੱਚ ਤੇ ਚੱਲਣ ਦਾ ਉਹਨਾਂ ਦਾ ਮਾਰਗ ਆ, ਉਸ ਤੇ ਅਸੀਂ ਚੱਲੀਏ, ਉਸ ਤੇ ਆਪਦਾ ਜੀਵਨ ਬਤੀਤ ਕਰੀਏ, ਉਹੀ ਸਾਨੂੰ ਖੁਸ਼ੀ ਸਭ ਤੋਂ ਵੱਡੀ ਆ। ਤੇ ਸੰਗਤਾਂ ਦਾ ਬਹੁਤ ਸਹਿਯੋਗ ਆ। ਯੂਥ ਨੇ ਸਾਡੇ ਪਿੰਡ ਇੱਥੇ ਨਵੇਂ ਮੁੰਡਿਆਂ ਨੇ ਬਹੁਤ ਸੇਵਾ ਕੀਤੀ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ। ਤੇ ਤੁਹਾਡੇ ਪੱਤਰਕਾਰ ਦਾ ਭਾਈਚਾਰਾ, ਤੁਸੀਂ ਆਏ ਸਾਡੇ ਕੋਲੇ, ਅਸੀਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜਾ ਗੁਰਪੁਰਬ ਦਾ ਸਾਡਾ ਤੁਸੀਂ ਸਾਡੇ ਪਿੰਡ ਨੂੰ ਯਾਨੀ ਕਿ ਦਿਖਾਓਗੇ। ਬਹੁਤ ਬਹੁਤ ਧੰਨਵਾਦ।
ਜੀ ਸਰ, ਕੀ ਨਾਮ ਆ ਤੁਹਾਡਾ, ਕੀ ਕਹਿਣਾ ਚਾਹੁੰਦੇ?
ਮੈਂ ਸੁਖਬੀਰ ਸਿੰਘ, ਸਾਬਕਾ ਸਰਪੰਚ, ਪਿੰਡ ਜੱਸੀ ਪੋ ਵਾਲੀ। ਅਸੀਂ ਅੱਜ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ 'ਚ ਅੱਜ ਜੋ ਗੁਰਪੁਰਬ ਵੱਲੋਂ ਆਪਣਾ ਨਗਰ ਕੀਰਤਨ ਕੱਢੇ ਜਾ ਰਹੇ ਆ, ਗੁਰਦੁਆਰਾ ਗੁਰੂ ਧਾਮ ਸਾਹਿਬ ਤੋਂ ਲੈ ਕੇ ਜੱਸੀ ਚੌਂਕ 'ਚ ਹੁੰਦਾ ਹੋਇਆ, ਸਾਰੇ ਨਗਰ ਦੀ ਵੱਲੋਂ ਜਾਂਦਾ ਹੁੰਦਾ, ਸਾਰੇ ਰਸਤੇ ਵਿੱਚ ਹੁੰਦਾ ਹੋਇਆ ਹੈ। ਅਸੀਂ ਗੁਰਦੁਆਰਾ ਸਾਹਿਬ ਦੇ ਸ਼ਾਮ ਨੂੰ ਰਾਤ ਨੂੰ ਸਮਾਪਤੀ ਹੋਣੀ ਆ ਤੇ ਬੜੀ ਸ਼ਰਧਾ ਲੋਕਾਂ 'ਚ ਇਸ ਗੱਲ ਦੀ ਬਣੀ ਹੋਈ ਹੈ। ਗੱਤਕਾ ਟੀਮ ਚੱਲ ਰਹੀ ਹੈ, ਕੀਰਤਨ ਚੱਲ ਰਿਹਾ ਹੈ, ਨਾਲ ਸਾਰਾ ਨਗਰ ਸਹਿਯੋਗ ਦੇ ਰਿਹਾ ਹੈ ਤੇ ਵੱਧ ਚੜ੍ਹ ਕੇ ਲੰਗਰਾਂ ਦੀ ਸੇਵਾ ਵੀ ਹੋ ਰਹੀ ਹੈ। ਪਿੰਡ ਵੱਲੋਂ ਥਾਂ ਥਾਂ ਤੇ ਲੰਗਰ ਲੱਗ ਰਹੇ ਨੇ ਇਸ ਖੁਸ਼ੀ 'ਚ, ਤੇ ਸਾਰਿਆਂ ਦਾ ਬੱਚੋ ਬੱਚੀ ਦਾ ਮੰਨ ਲਓ ਸਾਰਾ ਪਿੰਡ ਅੱਜ ਇਸ ਜਨਮ ਦਿਹਾੜੇ ਨੂੰ ਖੁਸ਼ੀ 'ਚ ਮਨਾ ਰਿਹਾ ਹੈ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਆਪਣਾ ਪ੍ਰਬੰਧ ਹੈ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ, ਪਿੰਡ ਜੱਸੀ ਪੌ ਵਾਲੀ ਹੈ। ਗੁਰੂ ਆਪਣੇ ਢਾਬ ਸਾਹਿਬ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹੈ ਜੀ। ਆਪਣੇ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਤੇ ਜੱਸੀ ਪੌ ਵਾਲੀ ਨਗਰ ਪੰਚਾਇਤ ਸਾਰੇ ਰਲ ਕੇ ਅਸੀਂ ਨਗਰ ਕੀਰਤਨ ਦਾ ਆਯੋਜਕ ਬਣਾਇਆ ਹੈ ਤੇ ਬਹੁਤ ਸਾਨੂੰ ਖੁਸ਼ੀ ਹੈ ਸਾਰੇ ਨਗਰ ਨਿਵਾਸੀਆਂ ਨੂੰ।
ਇਹ ਕਿੱਥੋਂ ਲੈ ਕਿੱਥੋਂ ਤੱਕ ਗਿਆ ਜੀ?
ਇਹ ਆਪਣੇ ਜੱਸੀ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਸਾਰੇ ਨਗਰ ਦੇ ਆਪਣੇ ਜੱਸੀ ਚੌਂਕ ਤੋਂ ਹੁੰਦਾ ਹੋਇਆ ਇਹ ਗੁਰਦੁਆਰਾ ਸਾਹਿਬ ਪਹੁੰਚੇਗਾ ਜੀ।